ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਦੋ ਨਗ ਸੇਲ ਲਈ ਲੈ ਕੇ ਆਏ ਜੀ। ਇੱਕ ਜਰਸੀ ਆ ਬਾਈ ਤੋਕੜ ਗੱਬਣ, ਇੱਕ ਮੱਝ ਆ ਬਾਈ ਕੋਲੇ, ਉਹ ਵੀ ਤੋਕੜ ਗੱਬਣ। ਆਓ ਕਰ ਲੈਨੇ ਬਾਈ ਨਾਲ ਗੱਲਬਾਤ। ਬਾਈ ਜੀ ਸਤਿ ਸ਼੍ਰੀ ਅਕਾਲ।
ਹਾਂਜੀ ਵੀਰੇ, ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਹੋ? ਵਧੀਆ ਜੀ।
ਹਾਂਜੀ ਹਾਂਜੀ ਵੀਰੇ, ਬਹੁਤ ਵਧੀਆ।
ਨਾਮ ਤੇ ਐਡਰੈਸ ਬੋਲ ਦਿਓ।
ਨਾਮ ਵੀਰੇ ਮੇਰਾ ਹੈਗਾ ਜੀ ਜਸਮੀਤ ਸਿੰਘ, ਤੇ ਉਹ ਮੈਨੂੰ ਲੋਕਲ ਚ ਮੀਤਾ ਵੀ ਕਹਿ ਦਿੰਦੇ ਹੈਗੇ। ਪਿੰਡ ਆਪਣਾ ਭਦੌੜ ਹੈ ਜੀ, ਜ਼ਿਲ੍ਹਾ ਬਰਨਾਲਾ ਤੇ ਤਹਿਸੀਲ ਤਪਾ ਜੀ।
ਠੀਕ ਹੈ ਬਾਈ। ਤਹਿਸੀਲ ਨੇੜੇ ਪਿੰਡ ਬਾਈ, ਜਿਵੇਂ ਆਪਾਂ ਨੂੰ ਇੱਧਰ ਮੱਝੂ ਕੇ ਰਹਿ ਜਾਂਦਾ ਹਨਾ।
ਹਾਂਜੀ, ਮੱਝੂ ਗਈ ਪੈ ਜਾਂਦਾ, ਇੱਧਰ ਅਲਕੜੇ ਪੈ ਜਾਂਦਾ ਜੀ।
ਠੀਕ ਆ ਬਾਈ।
ਹਾਂਜੀ।
ਮੋਬਾਈਲ ਨੰਬਰ ਬੋਲ ਦਿਓ।
ਮੋਬਾਈਲ ਨੰਬਰ ਹੈਗਾ ਜੀ 9501241354 ਜੀ।
ਇਹ ਬਾਈ ਦਾ ਕੰਟੈਕਟ ਨੰਬਰ ਆ, ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ ਜਿਹੜੀ ਜਰਸੀ ਵੈੜ ਦੇਖਦੇ ਆ, ਕਿਹੜਾ ਸੂਆ, ਕਿੰਨੇ ਟਾਈਮ ਦੀ ਗੱਭਣ?
ਇਹ ਬਾਈ ਜੀ ਪਹਿਲੇ ਸੂਏ ਸੂਈ ਵੀ ਹੈਗੀ ਤੇ ਦੂਜੇ ਲਈ ਗੱਭਣ ਆਈ ਇਹ।
ਓਕੇ। ਕਿੰਨੇ ਟਾਈਮ ਦੀ ਬਾਈ?
ਇਹ ਹੈਗੀ ਆ ਵੀਰੇ 6.5 ਮਹੀਨਿਆਂ ਦੀ।
ਚੈੱਕ ਪਾਸ ਆ ਬਾਈ?
ਹਾਂਜੀ ਵੀਰੇ, ਚੈੱਕ ਪਾਸ ਦੀ ਗਾਰੰਟੀ ਹੈ ਜੀ।
ਠੀਕ ਆ, ਬਾਈ ਦੀ ਕਰਾਈ ਵੀ ਆ ਚੈੱਕ, ਤੇ ਜਿਹੜਾ ਭਰਾ ਖਰੀਦੂਗਾ ਆਪਦੀ ਚੈੱਕ ਜ਼ਰੂਰ ਕਰਵਾ ਲਿਓ ਬਾਈ। ਤੇ ਦੁੱਧ ਕਿੰਨਾ ਕੁ ਬਾਈ?
ਦੁੱਧ ਵੀਰੇ ਇਹਦੇ ਕੋਲ ਹੈਗਾ ਜੀ 4 ਕਿਲੋ।
ਠੀਕ ਆ
ਹੈ ਤਾਂ 5 ਹੀ, ਪਰ ਆਪਾਂ 4 ਹੀ ਕਹਿ ਕੇ ਦੇਣਾ ਜੀ।
ਓਕੇ ਬਾਈ। ਫੇਸ ਦੀ ਬਿਊਟੀ ਚੰਗੀ ਆ, ਟੋਆ ਟੂਆ ਚੰਗਾ, ਬੋਦੀ ਬਾਦੀ ਚੰਗੀ ਆ, ਸਨੱਖ ਪੁਣਾ ਵੈੜ ਦੇ ਵਿੱਚ ਫੁੱਲ ਆ, ਜਰਸੀ ਬਰੀਡ ਆ ਕਹਿੰਦੀ ਬਾਈ।
ਹਾਂਜੀ ਵੀਰੇ।
ਥਣ ਬਹੁਤ ਚੰਗਾ ਲੱਗਿਆ। ਚਵਾਈ ਕਿਵੇਂ ਆ ਬਾਈ?
ਚਵਾਈ ਵੀਰੇ ਇੱਕ ਨੰਬਰ ਹੈ ਜੀ।
ਠੀਕ ਆ ਬਾਈ। ਖੋਲੀ ਬਾਈ ਮਾੜੀ ਤੋਰੀ।
ਹਾਂਜੀ।
ਚਮਕ ਚਮਕ ਚੰਗੀ ਆ, ਬਰੀਡ ਚੰਗੀ ਆ, ਜਰਸੀ ਬਰੀਡ ਆ, ਮੰਗ ਫੁੱਲ ਆ, ਮਿਲਦੀ ਘੱਟ ਆ, ਖਾਸ ਕਰਕੇ ਤੋਕੜ ਗੱਭਣ ਬਈ। ਤੋਰਾ ਚੈੱਕ ਕਰੋ ਕਰਮ ਵਾਲੀ ਦਾ, ਤੋਰਾ ਵੀ ਚੰਗਾ ਗਾ। ਬਾਕੀ ਥੋੜੇ ਜਿਹੇ ਪੱਠਿਆਂ ਨਾਲ ਰੱਜਣ ਵਾਲੀ ਆ ਕਿ ਨਹੀਂ ਬਾਈ?
ਹਾਂਜੀ ਹਾਂਜੀ ਵੀਰੇ, ਫੈਟ ਬਹੁਤ ਆ ਵੀਰੇ ਇਹਦੀ।
ਠੀਕ ਆ, ਫੈਟ ਫੁੱਲ ਆਉਂਦੀ ਆ। ਵੈਸੇ ਵੀ ਤੋਕੜ ਹੋਈ ਵੀ ਹੁਣ ਫੈਟ ਹੋਰ ਵੀ ਚੰਗੀ ਆਉਂਦੀ ਉਹ, ਵੈਸੇ ਵੀ ਤੋਕੜ ਇਹਨਾਂ ਦੀ ਫੈਟ ਆ ਜਿਹੜੀ ਚੰਗੀ ਆਉਂਦੀ ਹੈਗੀ।
ਹਾਂਜੀ ਵੀਰੇ।
ਤੋਰਾ ਚੈੱਕ ਕਰੋ, ਅਡਰ ਚੰਗਾ ਬਈ। ਸਵੇਰ ਦਾ ਹੀ ਟਾਈਮ ਆ, ਸ਼ਾਮ ਤੱਕ ਅਡਰ ਆ ਜਿਹੜਾ ਕਰਮ ਵਾਲੀ ਨੇ ਹੋਰ ਵੀ ਸੋਹਣਾ ਤਿਆਰ ਕਰ ਲੈਣਾ। ਫੇਸ ਫੂਸ ਟੋਆ ਟੋਆ ਪੂਰਾ ਚੰਗਾ ਗਾ। ਕੀ ਮੁੱਲ ਆ ਜਾਇਜ਼ ਆ ਬਾਈ?
ਮੁੱਲ ਤਾਂ ਵੀਰੇ ਇਹਦਾ ਹੈਗਾ ਜੀ 40,000।
ਠੀਕ ਆ।
ਆਪਾਂ ਬਸ ਇਹਦਾ ਦੇਣ ਲੈਣ ਹੀ ਕਰਨਾ ਹੈਗਾ ਜੀ। ਦੇਣ ਲੈਣ ਵੀਰੇ ਆਪਾਂ ਇਹਦਾ 37,000 ਕਰਨੀ ਬਸ।
37?
ਹਾਂਜੀ ਵੀਰੇ, ਉਹ ਚੋਂ ਬਸ ਮਾੜਾ ਮੋਟਾ ਛੋਟ ਛੱਪੀ ਹੋਊਗੀ।
ਠੀਕ ਆ ਬਾਈ।
ਹਾਂਜੀ ਵੀਰੇ।
ਮੁੱਲ 40 ਆ, 37,000 ਦੀ ਵੈੜ ਬਾਈ ਕਹਿੰਦਾ ਦੇ ਦਾਂਗੇ, ਵਿੱਚੋਂ ਕੋਈ ਚੱਕਰ ਨਹੀਂ, ਫਿਰ ਵੀ ਮਾਣ ਤਾਣ ਹੋ ਜਾਊਗਾ ਬਾਈ।
ਹਾਂਜੀ ਕਰਾਂਗੇ ਵੀਰੇ, ਜ਼ਰੂਰ ਮਾਨਤਾਨ ਕਰਾਂਗੇ।
ਓਕੇ ਬਾਈ। ਅੱਗੇ ਵੀਰੇ ਮੱਝ, ਕਿਹੜਾ ਸੂਆ ਜੀ?
ਇਹ ਬਾਈ ਜੀ ਚੌਥੇ ਸੂਏ ਸੂੰਦੀ ਜੀ।
ਠੀਕ ਆ ਬਾਈ।
ਠੀਕ ਹੈ ਜੀ, ਤੇ ਇਹ ਹੁਣ 7.5 ਮਹੀਨੇ ਵਾਲੀ ਗੱਭਣ ਹੈ ਜੀ।
ਓਕੇ ਬਾਈ। ਤੇ ਦੁੱਧ ਕਿੰਨਾ ਗਾ ਬਾਈ?
ਹਾਂਜੀ, ਦੁੱਧ ਇਹਦੇ ਥੱਲੇ ਹੈਗਾ ਵੀਰੇ 2 ਦੇ ਦੇ 2.5 ਦੇ ਦੇ।
ਠੀਕ ਆ ਬਾਈ।
ਹਾਂਜੀ, 2 ਕਿਲੋ ਦਾ ਪੱਕਾ ਹੀ ਹੈ ਜੀ, ਮਤਲਬ ਕਦੇ 2.5 ਵੀ ਕੱਢ ਦੇ, ਕਦੇ 3 ਵੀ ਕੱਢ ਦਿੰਦੀ ਹੈ, ਉਹ ਇਹਦੀ ਮਰਜ਼ੀ ਹੈਗੀ।
ਤੇ ਚੈੱਕ ਤਾਂ ਚੈੱਕ ਪਾਸ ਹੋਊ ਹਨਾ?
ਹਾਂਜੀ ਵੀਰੇ, ਚੈੱਕ ਪਾਸ ਦੀ ਗਾਰੰਟੀ।
ਠੀਕ ਆ ਬਾਈ। ਜਿਹੜਾ ਭਰਾ ਖਰੀਦੂਗਾ ਆਪਦੀ ਚੈੱਕ ਜ਼ਰੂਰ ਕਰਵਾਇਓ, ਬਾਈ ਵੱਲੋਂ ਕਰਵਾਈ ਵੀ ਆ ਬਾਈ, ਪਲੀ ਵੀ ਆ। ਤੇ ਲੇਵਾ ਲੂਵਾ ਨੇੜ ਤੋਂ ਚੈੱਕ ਕਰੋ, ਥਣ ਬਹੁਤ ਚੰਗੇ। ਚਵਾਈ ਕਿਵੇਂ ਆ ਬਾਈ?
ਚਵਾਈ ਬਾਈ ਜੀ ਬਹੁਤ ਜ਼ਿਆਦਾ ਸੋਹਣੀ ਹੈ ਜੀ ਇਹਦੀ।
ਢਿੱਲ ਜੀ ਦੇਖ ਨਾ ਕਿੰਨੀ ਪਈ ਆ।
ਹਾਂਜੀ ਵੀਰੇ।
ਸ਼ਾਮ ਤੱਕ ਅਡਰ ਹੋਰ ਵੀ ਸੋਹਣਾ ਤਿਆਰ ਕਰ ਲੂ। ਖੋਲ ਦੇ ਬਾਈ ਮਾੜੀ ਤੋਰ ਦੇ। ਮਿਲਦੀ ਕਾਹਦੇ ਤੇ ਇਹ?
ਇਹ ਬਾਈ ਜੀ ਚਾਟ ਤੇ ਮਿਲ ਲੈਂਦੀ।
ਚਾਟ ਤੇ ਮਿਲਦੀ ਆ।
ਹਾਂਜੀ ਹਾਂਜੀ ਹਾਂਜੀ, ਦੋਨੇ ਟਾਈਮ।
ਠੀਕ ਆ, ਦੋਨੇ ਟਾਈਮ ਹੀ? ਠੀਕ ਆ ਬਾਈ।
ਚਾਟ ਤੇ ਮਿਲਦੀ ਹੈ ਬਾਈ ਕਹਿੰਦਾ, ਦੋਨੇ ਟਾਈਮ ਮਿਲਦੀ ਹੈ ਬਾਈ। ਤੇ ਫੇਸ, ਕੱਦ, ਥਣ ਇੱਕ ਨੰਬਰ, ਕਿਆ ਬਾਤ ਆ। ਤੋਰਾ ਚੈੱਕ ਕਰ ਲਓ, ਤੋਰਾ ਵੀ ਕਰਮ ਵਾਲੀ ਦਾ ਚੰਗਾ ਗਾ ਬਾਈ। ਕੀ ਮੁੱਲ ਆ ਫਿਰ ਜਾਇਜ਼ ਆ ਬਾਈ?
ਮੁੱਲ ਤਾਂ ਬਾਈ ਜੀ ਆਪਾਂ ਇਹਦਾ ਕਰਦੇ 85,000। ਬਸ ਦੇਣ ਲੈਣ ਬਾਈ ਜੀ 82,000 ਦੀ ਦੇਣੀ।
ਠੀਕ ਆ ਬਾਈ।
ਹਾਂਜੀ।
85,000 ਰੁਪਿਆ ਮੁੱਲ ਆ ਤੇ 82,000 ਦੀ ਬਾਈ ਕਹਿੰਦਾ ਮੱਝ ਦੇ ਦਿਆਂਗੇ ਬਾਈ।
ਮਾਣ ਤਾਣ ਇਹ ਚੋਂ ਵੀ ਕਰਦਾ ਜੀ, ਕੋਈ ਗੱਲ ਨਹੀਂ।
ਓਕੇ ਬਾਈ, ਮਾਣ ਤਾਣ ਕੋਈ ਚੱਕਰ ਨਹੀਂ, ਮੌਕੇ ਤੇ ਹੋ ਜਾਊਗਾ ਬਾਈ। ਅਗਾੜੀ ਪਿਛਾੜੀ ਚੈੱਕ ਕਰ ਲਓ, ਲੈ ਥਣ ਬਹੁਤ ਚੰਗਾ ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ ਬਾਈ, ਨਾੜਾਂ ਨੂੜਾਂ ਫੁੱਲ ਆ ਹਨਾ?
ਹਾਂਜੀ ਵੀਰੇ, ਬਹੁਤ ਜ਼ਿਆਦਾ ਮਿਲਕ ਰਿਕਾਰਡ ਵਾਲੀ ਮੈਂਸ ਹੈ ਇਹ, ਜਿੱਥੋਂ ਮਤਲਬ ਆਈ ਹੈ ਨਾ ਜੀ, ਤੇ ਉਹਨਾਂ ਦਾ ਇਹ ਮਤਲਬ ਆਲੇ ਸੂਏ ਉਹਨਾਂ ਦੇ 16 ਲੀਟਰ ਚੋਇਆ ਵਾ।
ਓਕੇ।
ਤੇ ਇਹ ਬਾਈ ਜੀ ਵੱਡੇ ਰਿਕਾਰਡ ਵਾਲੀ ਮੈਂਸ ਹੈਗੀ। ਜਿਹੜੇ ਇਹਦੇ ਪਹਿਲੇ ਤਿੰਨ ਸੀਮਨ ਨੇ ਜੀ, ਉਹ ਸਰਕਾਰੀ ਤੋਂ ਮਤਲਬ ਆਪਣੇ ਸਾਨ੍ਹਾਂ ਦੇ ਬਹੁਤ, ਜਿਹੜਾ ਹੋਣ ਵਾਲਾ ਸੀਮਨ ਹੈ ਵੀਰੇ, ਉਹ ਵੀ ਪੂਰਾ ਵਧੀਆ ਕੁਆਲਿਟੀ ਦਾ ਭਰਿਆ ਹੋਇਆ।
ਠੀਕ ਆ। ਓਕੇ ਬਾਈ।
ਹਾਂਜੀ, ਜਿਹੜਾ ਸੂਆ ਚੱਲਦਾ ਹੈਗਾ, ਇਹ 'ਚ ਇਹਨੇ ਪੀਕ ਲੈਵਲ ਤੇ 16 ਕਿਲੋ ਦੁੱਧ ਕੱਢੇ।
ਓਕੇ ਬਾਈ, ਠੀਕ ਆ। ਤੇ ਨਗ ਸੀ ਭਰਾ ਕੋਲੇ ਦੋ ਬਾਈ, ਦੋਨੇ ਦਿਖਾਤੇ। ਕਿਸੇ ਵੀਰ ਨੂੰ ਦੋਨਾਂ ਚੋਂ ਕੋਈ ਵੀ ਪਸੰਦ ਆਏ ਬਾਈ ਨਾਲ ਕਨੈਕਟ ਕਰ ਲਿਓ ਜੀ। ਧੰਨਵਾਦ ਬਾਈ।